ਨੇ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਦੋ ਨੌਜਵਾਨਾਂ ਦੇ ਉੱਤੇ ਪੰਜ ਨੌਜਵਾਨ ਹਮਲਾ ਕਰ ਦਿੰਦੇ ਨੇ, ਉਹਨਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੰਦੇ ਨੇ। ਇਹ ਹਮਲਾਵਰ ਜਿਹੜੇ ਨੇ ਹਥਿਆਰਾਂ ਦੇ ਨਾਲ, ਤੇਜ਼ਧਾਰ ਹਥਿਆਰਾਂ ਦੇ ਨਾਲ ਇਹ ਦੋ ਨੌਜਵਾਨਾਂ ਦੇ ਉੱਤੇ ਹਮਲਾ ਕਰ ਦਿੰਦੇ ਨੇ। ਹਮਲਾ ਕਰਨ ਦੇ ਵਿੱਚ ਇਹ ਜਿਹੜੇ ਦੋ ਨੌਜਵਾਨ ਹੁੰਦੇ ਨੇ, ਇਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ, ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਜਦੋਂ ਕਿ ਉਹਨਾਂ ਨੂੰ ਹਸਪਤਾਲ ਲੈ ਕੇ ਜਾਂਦੇ ਨੇ ਤਾਂ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਤੇ ਦੂਜਾ ਗੰਭੀਰ ਜ਼ਖਮੀ ਹੈ, ਜਿਸ ਦਾ ਇਲਾਜ ਡਾਕਟਰਾਂ ਵੱਲੋਂ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਬੱਸ ਸਟੈਂਡ ਵਿਖੇ ਇਹਨਾਂ ਨੌਜਵਾਨਾਂ ਦੇ ਉੱਤੇ ਹਮਲਾ ਹੁੰਦਾ ਹੈ। ਹਮਲੇ ਦੇ ਵਿੱਚ ਤੇਜ਼ਧਾਰ ਹਥਿਆਰ ਵਰਤੇ ਜਾਂਦੇ ਨੇ, ਬੁਰੀ ਤਰ੍ਹਾਂ ਨਾਲ ਇਹਨਾਂ ਨੂੰ ਜ਼ਖਮੀ ਕੀਤਾ ਜਾਂਦਾ ਹੈ। ਇਹਨਾਂ ਦੇ ਮੂੰਹ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਜਾਂਦੇ ਨੇ, ਤਾਬੜਤੋੜ ਵਾਰ ਕੀਤੇ ਜਾਂਦੇ ਨੇ, ਜਿਸ ਦੌਰਾਨ ਇਹ ਦੋਵੇਂ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦੇ ਨੇ, ਜਦਕਿ ਇੱਕ ਨੌਜਵਾਨ ਦਮ ਤੋੜ ਜਾਂਦਾ ਹੈ ਤੇ ਦੂਜਾ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦਾ ਹੈ, ਜਿਸ ਦਾ ਇਲਾਜ ਹਸਪਤਾਲ ਵਿਖੇ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਸ਼ਾਮ 6 ਵਜੇ ਦੇ ਤਕਰੀਬਨ ਇਹਨਾਂ ਦੋਨਾਂ ਨੌਜਵਾਨਾਂ ਦੇ ਉੱਤੇ ਬੱਸ ਸਟੈਂਡ ਵਿਖੇ ਹਮਲਾ ਹੁੰਦਾ ਹੈ। ਹਮਲੇ ਦੇ ਵਿੱਚ ਇਹ ਪੰਜ ਨੌਜਵਾਨ ਤਾਬੜਤੋੜ ਵਾਰ ਕਰਦੇ ਨੇ, ਜਿਸ ਵਿੱਚ ਇਹ ਦੋਵੇਂ ਨੌਜਵਾਨ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਲੋਕਾਂ ਵੱਲੋਂ ਹਸਪਤਾਲ ਵਿਖੇ ਦਾਖਲ ਕਰਵਾਇਆ ਜਾਂਦਾ ਹੈ, ਜਿਸ ਦੌਰਾਨ ਡਾਕਟਰਾਂ ਵੱਲੋਂ ਇੱਕ ਨੌਜਵਾਨ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ ਤੇ ਦੂਜਾ ਜਿਸ ਦਾ ਇਲਾਜ ਡਾਕਟਰਾਂ ਵੱਲੋਂ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਬਠਿੰਡਾ ਦੇ ਸੰਗਤ ਮੰਡੀ ਦੇ ਵਿੱਚ ਸ਼ਾਮ ਤਕਰੀਬਨ 6 ਵਜੇ ਦੀ ਇਹ ਘਟਨਾ ਹੈ, ਜਿਸ ਦੌਰਾਨ ਦੋ ਨੌਜਵਾਨਾਂ ਦੇ ਉੱਤੇ ਤਾਬੜਤੋੜ ਵਾਰ ਕੀਤੇ ਜਾਂਦੇ ਨੇ, ਹਥਿਆਰਾਂ ਦੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕੀਤੇ ਜਾਂਦੇ ਨੇ, ਜਿਸ ਦੌਰਾਨ ਇਹ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦੇ ਨੇ ਤੇ ਇਹਨਾਂ ਨੂੰ ਜਨ ਸੇਵਾ ਟੀਮ ਵੱਲੋਂ ਉੱਥੇ ਹਸਪਤਾਲ ਵਿਖੇ, ਬਠਿੰਡਾ ਦੇ ਏਮਜ਼ ਹਸਪਤਾਲ ਵਿਖੇ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਵੱਲੋਂ ਇੱਕ ਨੌਜਵਾਨ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ ਤੇ ਦੂਜੇ ਦਾ ਇਲਾਜ ਕੀਤਾ ਜਾ ਰਿਹਾ ਹੈ। ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਵੈਲ ਪੁਣੇ ਦੇ ਵਿੱਚ ਹੁੰਦੇ ਨੇ ਦੋਵੇਂ ਤੇ ਇਹ ਵੈਲ ਪੁਣੇ ਦੇ ਵਿੱਚ ਹੀ ਇਹਨਾਂ ਦੇ ਉੱਤੇ ਵਾਰ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦਾ ਕਹਿਣਾ ਹੈ ਕਿ ਸਬਜ਼ੀ ਵੇਚਣ ਵਾਲੇ ਪੰਜ ਬੰਦੇ ਜਿਹੜੇ ਰੇਹੜੀਆਂ ਦੇ ਉੱਤੇ ਆਉਂਦੇ ਨੇ ਤੇ ਇਹਨਾਂ ਦੇ ਉੱਤੇ ਵਾਰ ਕਰਦੇ ਨੇ। ਵਾਰ ਕਰਨ ਦੌਰਾਨ ਇਹ ਜ਼ਖਮੀ ਹੋ ਜਾਂਦੇ ਨੇ। ਇਹਨਾਂ ਨੂੰ ਹਸਪਤਾਲ ਵਿਖੇ ਦਾਖਲ ਵੀ ਕਰਵਾਇਆ ਜਾਂਦਾ ਹੈ, ਪਰ ਇੱਕ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਕੁਝ ਝਗੜਾ ਕਿਸ ਗੱਲ ਨੂੰ ਲੈ ਕੇ ਹੋਇਆ ਹੈ, ਇਸ ਬਾਰੇ ਹਲੇ ਕੁਝ ਸਪਸ਼ਟ ਜਾਣਕਾਰੀ ਨਹੀਂ ਮਿਲ ਸਕੀ ਹੈ, ਪਰ ਭਰਾ ਵੱਲੋਂ ਕਹਿਣਾ ਹੈ ਕਿ ਉਸ ਦਾ ਭਰਾ ਜੋ ਕਿ ਵਹਿਲਪੁਣੇ ਦੇ ਵਿੱਚ ਇੱਥੇ ਬੱਸ ਸਟੈਂਡ ਵਿਖੇ ਗਰਾਈ ਦਾ ਕੰਮ ਕਰਦਾ ਸੀ ਤੇ ਇਸ ਦੌਰਾਨ ਇਹਨਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਫਿਲਹਾਲ ਲੜਾਈ ਦਾ ਕੀ ਕਾਰਨ ਹੈ, ਇਸ ਬਾਰੇ ਕੁਝ ਪਤਾ ਨਹੀਂ ਲੱਗ ਸਕਿਆ ਹੈ। ਤੁਹਾਨੂੰ ਪਰਿਵਾਰਕ ਮੈਂਬਰਾਂ ਦੀ ਸੁਣਾ ਦਿੰਨੇ ਆ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਇਸ ਮਾਮਲੇ ਨੂੰ ਲੈ ਕੇ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਹਾਂ।
ਲੱਖੀ ਮੇਰਾ ਛੋਟਾ ਭਾਈ ਹੈ, ਮੈਂ ਵੱਡਾ ਭਾਈ ਹਾਂ।
ਕੀ ਗੱਲ, ਕੀ ਨਾਮ ਕੀ ਹੈ ਸਾਰਾ ਜਿਹੜਾ?
ਗੱਲ ਪਤਾ ਨਹੀਂ ਬਾਈ, ਮੈਂ ਖੇਤ ਸੀ, ਮੈਨੂੰ ਤਾਂ ਹੱਥ ਨੇ ਫੋਨ ਕੀਤਾ ਤੇ ਘਰੇ ਆ ਜਾ, ਲੱਖੀ ਦੇ ਸੱਟ ਬੜੀ ਆ।
ਹਾਂ।
ਇਹਦਾ ਠੇਕਾ ਤੇ ਹੈਗਾ ਸੀ ਬੱਸ ਅੱਡਾ, ਉਹਨਾਂ ਦਾ ਨਹੀਂ ਪਤਾ ਕਿਵੇਂ ਉੱਥੇ ਲੜਾਈ ਹੋਈ ਆਪਾਂ।
ਤੇ ਜਿਹੜਾ ਸੀ ਤੁਹਾਡਾ ਭਰਾ, ਉਹ ਕੀ ਕੰਮ ਕਰਦਾ ਸੀ ਤੇ?
ਉਹ ਤਾਂ ਬੈਲ ਪੁਣੇ ਸੀ ਜੀ ਬਾਈ, ਬੈਲੀ ਸੀ। ਆਪਾਂ ਸਿੱਧੀ ਗੱਲ ਦੱਸਾਂਗੇ, ਠੀਕ ਹੈ ਨਾ।
ਅੱਛਾ।
ਅੱਛਾ, ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਹੈ?
ਉਹ ਲੜਾਈ ਬਾਈ ਜੀ, ਉਹ ਠੇਕੇ ਤੇ ਸੀ ਉਹਦੇ ਕੋਲ ਅੱਡਾ, ਬੱਸ ਅੱਡਾ, ਉਹ ਟਿਕਟਾਂ ਕੱਟਦਾ,
ਅੱਛਾ।
ਪਰਚੀਆਂ ਕੱਟਦੇ ਸੀ।
ਹਾਂ। ਉਹ ਤੋਂ ਬਾਅਦ ਮੈਨੂੰ ਨਹੀਂ ਪਤਾ, ਉਹਦਾ ਸਾਲ ਹੋ ਗਿਆ।
ਕਿੰਨੇ ਚਿਰ ਤੋਂ ਠੇਕਾ ਸੀਗਾ ਉਹਨਾਂ ਦਾ?
ਅੱਛਾ, ਕਿੰਨਾਂ ਨਾਲ ਹੋਈ ਹੈ ਲੜਾਈ, ਕਿਹਦੇ ਨਾਲ ਹੋਈ?
ਉਹ ਸਬਜ਼ੀ ਵਾਲਾ ਨਾ, ਹਾਂ,
ਸਬਜ਼ੀ ਵਾਲੇ ਨਾਲ। ਅੱਛਾ, ਡੈਥ ਕਿਹਦੀ ਕਿਹਦੀ ਹੋਈ ਹੈ?
ਲੱਖੀ ਦੀ, ਲਖਵਿੰਦਰ ਦੀ।
ਤੇ ਉਹਦੇ
ਇੱਕ ਬੰਦੇ ਦੀ ਹੋਈ ਹੈ।
ਹਾਂ
ਨਾਲ ਸਾਥੀ ਸੀ ਜਿਹੜਾ ਲਖਵਿੰਦਰ ਦਾ?
ਹੋਰ ਕੋਈ ਜ਼ਖਮੀ?
ਬਾਈ ਯਾਰ ਤੁਸੀਂ ਇਹ ਚੁੱਪ ਕਰ ਜਾਓ, ਬੁੜੀਆਂ ਟੱਪ ਜਾਂਦੇ ਬਾਈ ਬਣ।
ਕੋਈ ਜ਼ਖਮੀ ਕੋਈ ਹੋਰ?
ਇਹ ਗੁਰਪ੍ਰੀਤ ਆ, ਗੁਰਥੜੀ ਦਾ।
ਅੱਛਾ, ਉਹ ਠੀਕ ਹੈ ਹਾਲਤ?
ਹਾਂ ਸਰ ਠੀਕ ਆ।
ਕੀ ਚੀਜ਼ ਮਾਰੀ ਕੀ ਹੈ, ਕਾਹਦੇ ਨਾਲ ਹੋਈ ਹੈ?
ਪੱਕਾ ਪਤਾ ਨਹੀਂ ਜੀ, ਇਹ ਜੀ ਖੇਤੋਂ ਆਏ ਆ, ਉਹ ਦੱਸ ਦੇਣਗੇ ਹਜੇ ਬੱਚੇ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਘਟਨਾ ਹੈਗੀ ਆ ਜੀ 6:30 ਵਜੇ ਦੀ।
ਸ਼ਾਮ ਨੂੰ।
ਹਾਂ, 6:30 ਵਜੇ ਮੈਂ ਐਂਬੂਲੈਂਸ ਜਾਂਦੀ ਦੇਖੀ, ਉਦੋਂ ਫੋਨ ਲਾਇਆ, ਆਂਦੀ ਲੱਖੀ ਦੀ ਸੱਟ ਆ।
ਜਿਨ੍ਹਾਂ ਨੇ ਮਾਰਿਆ, ਕੁਝ ਪਤਾ ਲੱਗਿਆ ਕਿੰਨੇ ਕੁ ਜਣੇ ਸੀ ਉਹ?
ਉਹ ਚਾਰ ਜਣੇ ਆ ਜੀ।
ਕਾਹਦੇ ਤੇ ਆਏ ਸੀ ਉਹ?
ਕਾਸ ਤੇ ਆਏ?
ਉਹ ਤਾਂ ਉਹਨਾਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਜੀ।
ਅੱਛਾ, ਰੇਹੜੀਆਂ ਵਾਲੇ ਸੀ ਆਪ?
ਹਾਂ, ਰੇਹੜੀਆਂ ਜੀ।
ਅੱਛਾ, ਇਹ ਸੰਗਤ ਮੰਡੀ ਦੇ ਵਿੱਚ ਹੀ ਸੀ?
ਹਾਂ ਜੀ, ਅੱਜ ਸੰਗਤ ਮੰਡੀ ਸ਼ਹਿਰ ਦੇ ਵਿੱਚ ਆ ਜੀ, ਬੱਸ ਅੱਡੇ ਤੇ।
ਅੱਛਾ, ਉੱਥੇ ਹੋਇਆ ਇਹ ਸਾਰੀ ਘਟਨਾ।
ਹਾਂ ਹਾਂ।
ਕਿੰਨੀ ਕੁ ਉਮਰ ਹੈ ਭਰਾ ਦੇ ਲਖਵਿੰਦਰ ਦੀ?
ਲਖਵਿੰਦਰ ਦੀ ਹੈਗੀ ਆ ਜੀ, ਮੈਨੂੰ ਲੱਗਦਾ ਇਟੋ ਬੇਟਾ ਮੇਰੀ 30 ਸਾਲ ਆ। ਨਹੀਂ ਜੀ, ਮੇਰੀ ਤਾਂ 40 ਸਾਲ ਦੀ ਆ। ਉਹ ਮੈਨੂੰ ਲੱਗਦਾ 22 ਤੇ ਆ ਜਾਂ 30 ਸਾਲ ਤੋਂ ਉੱਪਰ ਆ ਜੀ।
ਸਰ, ਸਾਨੂੰ ਸਾਡੇ ਹੈਲਪਲਾਈਨ ਨੰਬਰ ਤੇ ਕਾਲ ਹੁੰਦੀ ਹੈਗੀ ਤਕਰੀਬਨ ਅੱਜ 6:15 ਵਜੇ ਦੇ ਕਿ ਸੰਗਤ ਮੰਡੀ ਇੱਕ ਵਾਰਦਾਤ ਹੋ ਚੁੱਕੀ ਹੈਗੀ। ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਦੋ ਨੌਜਵਾਨ ਜ਼ਖਮੀ ਹਾਲਾਤਾਂ ਦੇ ਵਿੱਚ ਮਿਲੇ, ਜਿਨ੍ਹਾਂ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਆ। ਇਹ ਇੱਕ ਲੜਾਈ ਦਾ ਕੇਸ ਆ। ਉੱਥੇ ਖੜੇ ਲੋਕਾਂ ਤੋਂ ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਦੋ ਨੌਜਵਾਨਾਂ ਤੇ 5 ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਜੋ ਵਾਰ ਕਰ ਦਿੱਤੇ, ਜਿਸ 'ਚ ਦੋ ਨੌਜਵਾਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਮੈਂ ਆਪਣੀ ਟੀਮ ਅਤੇ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਬਠਿੰਡਾ ਦੇ ਇੱਕ ਹਸਪੀਟਲ ਵਿਖੇ ਲੈ ਕੇ ਆਇਆਗਾ, ਜਿੱਥੇ ਇੱਕ ਨੌਜਵਾਨ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ, ਦੂਜੇ ਦਾ ਜੇਰੇ ਇਲਾਜ ਜਾਰੀ ਆ।
ਕੀ ਕੀ ਨਾਮ ਨੇ ਔਰ ਡੈਥ ਕਿਹਦੀ ਹੋਈ ਹੈ?
ਸਰ, ਇੱਕ ਦਾ ਨਾਮ ਆ ਗੁਰਪ੍ਰੀਤ ਸਿੰਘ ਗੁਰਥੜੀ, ਦੂਜੇ ਦਾ ਨਾਮ ਲਖਵੀਰ ਸਿੰਘ ਸੰਗਤ ਕਲਾਂ।
ਮੌਤ ਕਿਹਦੀ ਹੋਈ ਹੈ?
ਲਖਵੀਰ ਸਿੰਘ ਦੀ ਮੌਤ ਹੋਈ ਹੈ ਜੀ।
ਤੇ ਕੋਈ ਗ੍ਰਿਫਤਾਰ ਵੀ ਹੈ ਪੁਲਿਸ ਵੱਲੋਂ ਮੌਕੇ ਤੇ?
ਸਰ, ਇਸ ਚੀਜ਼ ਦੀ ਕੋਈ ਪੁਸ਼ਟੀ ਨਹੀਂ ਜੀ।
ਕਾਰਨ ਕੀ ਲੱਗ ਦੱਸਿਆ ਗਿਆ ਮਤਲਬ ਸਥਾਨਕ ਲੋਕਾਂ ਨੇ ਝਗੜੇ ਦਾ?
ਦੇਖੋ, ਲੜਾਈ ਦਾ ਕਾਰਨ ਨਹੀਂ ਪਤਾ ਲੱਗਿਆ ਵੀ ਕਿਸ ਗੱਲੋਂ ਹੋਈ ਹੈਗੀ, ਪਰ ਜੋ ਵੀ ਹੋਇਆ ਬਹੁਤ ਮਾੜਾ ਹੋਇਆ।
ਹਮਲਾ ਕਿਸ ਚੀਜ਼ ਨਾਲ ਕੀਤਾ ਗਿਆ?
ਦੇਖੋ ਜੀ, ਕੰਡੀਸ਼ਨ ਦੇਖਣ 'ਚ, ਜ਼ਖਮ ਦੇਖਣ ਤੇ ਕਿਸੇ ਤੇਜ਼ਧਾਰ ਹਥਿਆਰ ਲੱਗ ਰਿਹਾ ਹੈਗਾ।
ਇੱਦਾਂ ਜੀ ਵੀ ਜਿਹੜਾ ਸਾਨੂੰ ਹੁਣ ਪਤਾ ਲੱਗਾ ਹੈ ਕਿ ਸੰਗਤ ਮੰਡੀ ਜਿਹੜੀ ਆਪਣੀ ਹੈਗੀ ਹੈ, ਇੱਥੇ ਇੱਕ ਬੱਸ ਸਟੈਂਡ 'ਤੇ ਝਗੜਾ ਹੋਇਆ ਸੀ, ਜਿਸ ਝਗੜੇ 'ਚ ਇੱਕ ਬੰਦਾ ਹੈਗਾ, ਉਹਦੀ ਡੈਥ ਹੋ ਗਈ, ਮ੍ਰਿਤਕ ਲਖਵਿੰਦਰ ਲੱਕੀ ਉਹਦਾ ਨਾਮ ਹੈਗਾ। ਇੱਕ ਬੰਦਾ ਸੀਰੀਅਸ ਹੈਗਾ, ਤਾਂ ਉਹਨੂੰ ਹੁਣ ਲਿਆ ਕੇ ਆਪਾਂ ਏਮਸ ਐਮਰਜੈਂਸੀ 'ਚ ਦਾਖਲ ਕਰਵਾਇਆ ਗਿਆ ਉਹਦੇ ਘਰਦਿਆਂ ਵੱਲੋਂ। ਤਾਂ ਹੁਣ ਤਾਈਂ ਜੋ ਸਾਨੂੰ ਪਤਾ ਲੱਗਾ, ਇਹਨਾਂ ਦਾ ਕੋਈ ਆਪਸ 'ਚ ਝਗੜਾ ਸੀ। ਜਿਹੜਾ ਲਖਵਿੰਦਰ ਲੱਕੀ ਸੀ, ਇਹਨੇ ਜਿਹੜਾ ਨਗਰ ਨਿਗਮ ਹੁੰਦੀ ਹੈ, ਉਹਨੇ ਠੇਕਾ ਦਿੱਤਾ ਹੋਇਆ ਸੀ, ਬੱਸ ਸਟੈਂਡ ਦਾ ਲਿੱਤਾ ਹੋਇਆ ਸੀ। ਤੋਂ ਉਹ ਜਿਹੜਾ ਹੈਗਾ ਇਹ ਠੇਕੇਦਾਰ ਸੀ ਤੇ ਜਿਹੜਾ ਅੰਦਰ ਫਰੂਟ ਜਿਨ੍ਹਾਂ ਨੇ ਲੜਾਈ ਝਗੜਾ ਹੋਇਆ ਦੱਸਿਆ ਜਾਂਦਾ, ਇਹ ਫਰੂਟ ਵੈਂਡਰ ਸੀ, ਅੰਦਰ ਜਿਹੜੀ ਰੇਹੜੀਆਂ ਲਾਉਂਦੇ ਸੀ। ਸੋ ਉਹਨਾਂ ਨਾਲ ਇਹਦਾ ਝਗੜਾ ਆਇਆ ਤੇ ਉਹਦੇ ਚੱਲਦੇ ਉਹਨਾਂ ਨੇ ਫਿਰ ਇਹਨਾਂ ਦੇ ਵਾਰ ਕੀਤੇ ਰੋਡਾਂ ਦੇ ਨਾਲ, ਜਿਸ ਦੇ ਚੱਲਦੇ ਲਖਵਿੰਦਰ ਦੀ ਡੈਥ ਹੋ ਗਈ ਤੇ ਦੂਸਰਾ ਬੰਦਾ ਤੇ ਜ਼ਖਮੀ ਹੋ ਗਿਆ।
ਸਰ, ਜਿਹੜਾ ਇਹ ਡੈਥ ਹੋਈ ਹੈ ਤੇ ਜਿਹੜਾ ਜ਼ਖਮੀ ਹੈ ਬੰਦਾ, ਇਹ ਇੱਕ ਪਾਰਟੀ ਹੈ ਜੀ?
ਹਾਂਜੀ, ਇਹ ਇਕੱਠੇ ਇੱਕ ਦੂਸਰੇ ਨੂੰ ਜਾਣਦੇ ਹੈਗੇ ਆ ਜੀ, ਤੇ ਬਾਕੀ ਜਾਣੀ ਕਿ ਗੁਰਥੜੀ ਮਾਲਾ ਇਦਾਂ ਦੇ ਨੇੜੇ ਨੇੜੇ ਪਿੰਡਾਂ ਦੇ ਇੱਕ ਦੂਸਰੇ ਦੀ ਜਾਣਕਾਰੀ ਹੈਗੇ ਨੇ। ਤੇ ਸਭ ਤੋਂ ਜ਼ਰੂਰੀ ਜਿਹੜੀ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹੈਗਾ ਕਿ ਜਿੰਨੇ ਕਿ ਸਾਨੂੰ ਬੰਦਾ ਪਤਾ ਹੈ ਇਨੀਸ਼ੀਅਲ, ਕਿਉਂਕਿ ਸਾਡਾ ਤੁਰੰਤ ਸਾਡੇ ਡੀਐਸਪੀ ਜਿਹੜੇ ਦਿਹਾਤੀ ਤਾਂ ਐਸਐਚਓ ਸੰਗਤ ਹੈਗੇ, ਮੌਕੇ ਤੇ ਪਹੁੰਚ ਗਏ ਸੀ। ਤੋਂ ਜਿਹੜੇ ਸਾਨੂੰ ਪਤਾ ਲੱਗੇ ਕਿ ਮੁੱਢਲੇ ਬੰਦੇ ਝਗੜੇ 'ਚ ਸਨ ਹੋ ਸਕਦੇ ਸੀ, ਉਹਨਾਂ ਨੂੰ ਹੀ ਗ੍ਰਿਫਤਾਰ ਵੀ ਕਰ ਲਿਆ ਹੈਗਾ।
ਕਿੰਨੇ ਬੰਦੇ ਗ੍ਰਿਫਤਾਰ?
ਬਾਕੀ ਤਫਤੀਸ਼ ਜਾਰੀ ਹੈਗੀ ਹੈ।
ਸਰ, ਇੱਕ ਬੰਦਾ ਇਸ 'ਚ ਹੈ, ਮਿਲੀ ਜਾਣਕਾਰੀ ਅਨੁਸਾਰ ਇਹ ਵੀ ਪਤਾ ਚੱਲਿਆ ਹੈਗਾ ਵੀ ਕੋਈ ਗੈਂਗਸਟਰ ਨਾਲ ਵੀ ਰਿਲੇਟਡ ਹੈ।
ਨਹੀਂ ਜੀ, ਇੱਦਾਂ ਦੀ ਸਾਨੂੰ ਤਾਂ ਹਜੇ ਕੋਈ ਇੱਦਾਂ ਦੀ ਜਾਣਕਾਰੀ, ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਹੈਗੀ ਹੈ, ਨਾ ਉਹਦੇ ਘਰਦਿਆਂ ਤੋਂ ਤੇ ਦੋਸਤਾਂ ਮਿੱਤਰਾਂ ਤੋਂ ਪੁੱਛਿਆ ਹੈਗਾ, ਇੰਜ ਦੀ ਕੋਈ ਗੱਲ ਸਾਹਮਣੇ ਨਹੀਂ ਆ ਗਈ। ਬਾਕੀ ਹਜੇ ਤਫਤੀਸ਼ ਹਜੇ ਸ਼ੁਰੂ ਹੋਈ ਹੈ, ਅੱਗੇ ਅੱਗੇ ਚੱਲੇਗੀ।
ਕਿੰਨੇ ਬੰਦੇ ਰਾਉਂਡ ਅਪ ਕੀਤੇ ਸਰ ਤੁਸੀਂ ਕਿਹਾ?
ਹਾਂਜੀ ਜੀ, ਦੋ ਕੁ ਬੰਦੇ ਰਾਉਂਡ ਅਪ ਕੀਤੇ ਆ, ਬਾਕੀ ਹੋਰ ਜੋ ਜੋ ਸਾਡੀ ਸਾਰੀਆਂ ਟੀਮਸ ਬਣ ਗਈਆਂ ਹੈਗੀਆਂ ਤੇ ਅਸੀਂ ਬਾਕੀ ਰਾਉਂਡ ਅਪ ਕਰੀ ਜਾ ਰਹੇ ਹਾਂ, ਜਿੰਨੇ ਜਿੰਨੇ ਵਿੱਚ ਉਹ ਪਤਾ ਲੱਗੇਗਾ।
ਹਥਿਆਰ
ਇਹ ਲੜਾਈ ਬੱਸ ਸਟੈਂਡ ਦੇ ਵਿੱਚ ਹੀ ਹੋਈ ਹੈ ਜੀ ਇਹ?
ਹਾਂਜੀ, ਹੁਣ ਮੈਂ ਮੌਕਾ ਦੇਖਣ ਚੱਲਾਂ ਜੀ, ਬੱਸ ਸਟੈਂਡ ਦੇ ਠੇਕੇਦਾਰ ਹੈਗਾ ਸੀ, ਉੱਥੇ ਹੀ ਲੜਾਈ ਹੋਈ ਹੈ।
ਕਿੰਨੇ ਕੁ ਬੰਦੇ ਸੀਗੇ ਸਰ?
ਇਹ ਤੇ ਜਿਹੜੇ ਹੈਗੇ ਆ ਮਰਨ ਵਾਲੇ ਤੇ ਚਾਰ ਪੰਜ ਜਣੇ ਸਨ, ਸੋ ਬਾਕੀ ਵੀ ਫਰੂਟ ਵੈਂਡਰ ਸਨ, ਉਹ ਤੇ ਹੌਲੀ, ਕਿਉਂਕਿ ਬੰਦਾ ਕਾਫੀ ਗੰਭੀਰ ਜ਼ਖਮੀ ਹੈਗਾ, ਸੋ ਉਹ ਤੇ ਅਜੇ ਜਾਣੀ ਕਿ ਡਾਕਟਰਾਂ ਨੂੰ ਫਿਟ ਨਹੀਂ ਦਿੱਤਾ ਹੈਗਾ। ਘਰ ਦੇ ਉਹਦੇ ਆਉਂਦੇ ਉਹਨਾਂ ਨੂੰ ਅਜੇ ਪੁੱਛ ਰਹੇ।
ਹਥਿਆਰ ਕਿਹੜੇ ਯੂਜ਼ ਕੀਤੇ ਸਰ?
ਰੋਡਸ ਦੱਸੇ ਨੇ, ਉਹਨਾਂ ਦੇ ਮੁਤਾਬਕ ਅਜੇ ਰੋਡਸ ਯੂਜ਼ ਸਾਹਮਣੇ ਆਇਆ।
ਸਰ, ਉਮਰ ਕਿੰਨੀ ਕੁ ਸੀ ਉਹਨਾਂ ਦੀ?
ਅਰਾਊਂਡ 35 36 ਇਅਰਸ ਦੇ।
ਹੁਣ ਕਾਰਵਾਈ ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਕੀਤੀ?
ਹੁਣ ਜੀ ਉਹਨਾਂ ਦਾ ਬਿਆਨ ਲਿਖ ਕੇ ਪਰਚਾ ਦਰਜ ਕਰਾਂਗੇ ਤੇ ਜਿਹੜੇ ਦੋਸ਼ੀ ਹੋਏ, ਜਿਹੜੇ ਉਹ ਦੱਸਣਗੇ, ਉਹਨਾਂ ਨੂੰ ਫੜਾਂਗੇ ਛੇਤੀ ਤੋਂ ਛੇਤੀ।
ਇਹ ਕੋਈ ਅੱਡਾ ਫੀਸ ਨੂੰ ਲੈ ਕੇ ਹੋਈ ਹੈ ਜੀ ਲੜਾਈ?
ਇਹ ਹਜੇ ਭਾਜੀ ਮੈਂ ਜਿੱਦਾਂ ਕਿਹਾ ਕਿ ਜਿੰਨੀ ਕੁ ਪ੍ਰੀਲਿਮਿਨਰੀ ਮੈਂ ਪੁੱਛਗਿੱਛ ਕੀਤੀ ਹੈ ਮੁੱਢਲੀ, ਉਹ ਤਾਂ ਤੁਹਾਡੇ ਨਾਲ ਸਾਂਝੀ ਕੀਤੀ ਹੈਗੀ ਹੈ। ਜੋ ਜੋ ਸਾਨੂੰ ਕੋਈ ਤੱਥ ਸਾਹਮਣੇ ਆਊਗਾ ਕੀ ਹੈ, ਕਿਉਂਕਿ ਅਜੇ ਤਾਂ ਪਰਚਾ ਦਰਜ ਹੋ ਕੇ ਤਫਤੀਸ਼ ਚੱਲੂਗੀ।